ਆਹ ਦੇਖ ਲਓ ਜੀ, ਹੁਣ ਤੁਹਾਨੂੰ ਦਿਖਾਉਂਦੇ ਆ ਆਪਣੇ ਆਹ ਪੋਲਿਊਸ਼ਨ, ਪਲਾਸਟਿਕ ਦਾ ਲਿਫਾਫਾ ਤੇ ਲੋਕਾਂ ਵੱਲੋਂ ਆਹ ਗੋਹਾ, ਕੂੜਾ ਕਚਰਾ, ਆਹ ਸਾਰਾ ਕੈਮੀਕਲ ਆਹ ਬੀੜ ਦੇ ਨਾਲ ਆਪਣੇ ਸਿੱਟਿਆ ਗਿਆ, ਜਿਹਦੇ ਨਾਲ ਦੇਖ ਲਓ ਮੈਸ ਵਾਲੇ ਪੁਲ ਦੇ ਉੱਤੇ ਆਹ ਦੇਖ ਲਓ ਤੁਹਾਡੇ ਸਾਹਮਣੇ ਆਹ ਕੈਮੀਕਲ, ਆਹ ਸਾਰਾ ਦਰਖਤਾਂ ਦਾ ਨਾਸ਼ ਜਿਹੜਾ ਆਹ ਬਨਸਪਤੀ ਦਾ, ਆਹ ਦੇਖ ਲਓ ਪੈਟਰੋਲ, ਡੀਜ਼ਲ, ਆਹ ਫਿਲਟਰ, ਆਹ ਦੇਖ ਲਓ ਇੱਕ ਭਾਈ ਨੇ ਸੇਵਾ ਕਰੀ ਆ ਉਰੇ, ਦੇਖ ਲਓ ਆਹ ਕਿੰਨਾ ਪੁੰਨ ਦਾ ਕੰਮ ਕਰਕੇ ਗਏ ਨੇ ਲੋਕ ਉਰੇ। ਆਹ ਤੁਹਾਡੀਆਂ ਅੱਖਾਂ ਦੇ ਸਾਹਮਣੇ ਨਜ਼ਾਰਾ ਦੇਖ ਲਓ। ਫੇਰ ਆਪਾਂ ਗੱਲਾਂ ਕਰਦੇ ਆਂ ਐਡੇ ਐਡੀਆਂ। ਆਹ ਦੇਖ, ਤੁਹਾਡੀ ਨਿਗਾਹ ਦੇ ਸਾਹਮਣੇ ਆ ਕਿੰਨਾ ਕਚਰਾ, ਆਹ ਸਾਰਾ ਕੂੜਾ ਦੇਖ ਲਓ ਦੋਹੇ ਤਰਫ। ਆਹ ਵਿਚਾਰੇ ਬੇਜ਼ਬਾਨ ਜਾਨਵਰ ਉਰੇ ਰਹਿ ਰਹੇ ਨੇ, ਆਪਣਾ ਜੀਵਨ ਬਤੀਤ ਕਰ ਰਹੇ ਨੇ ਤੇ ਆਪਾਂ ਦੇਖ ਲਓ ਇਹਨਾਂ ਦਾ ਜੀਵਨ ਦਾ ਪੱਧਰ ਕਿਹੋ ਜਿਹਾ ਲੈ ਕੇ ਜਾ ਰਹੇ ਹਾਂ। ਜਾਨਵਰਾਂ ਨਾਲੋਂ ਮਾੜੀ ਮਾਨਸਿਕਤਾ ਆਪਣੇ ਲੋਕਾਂ ਦੀ ਹੈ। ਆਹ ਤੁਹਾਨੂੰ ਦਿਖਾਉਂਦੇ ਹਾਂ ਨਾਭੇ ਬੀੜ ਦੀਆਂ ਕੁਝ ਤਸਵੀਰਾਂ ਤੇ ਆਹ ਵੀਡੀਓ ਰਾਹੀਂ ਇੱਕ ਝਾਤ ਮਾਰੋ ਆਪਣੇ ਅੰਦਰ, ਦਿਲ ਦੇ ਅੰਦਰ। ਆਹ ਦੇਖੋ ਕੀ ਹਾਲ ਕਰਿਆ ਹੋਇਆ ਲੋਕਾਂ ਨੇ। ਫੇਰ ਆਪਾਂ ਇੱਥੇ ਪੂਜਾ ਕਰਦੇ, ਕੋਈ ਕੁਛ ਕਰਦੇ ਫਿਰਦੇ ਆਂ। ਆਹ ਗੰਦਗੀ ਦਾ ਨਜ਼ਾਰਾ ਤੁਹਾਡੇ ਸਾਹਮਣੇ ਦੇਖਣ ਨੂੰ ਮਿਲ ਰਿਹਾ। ਆਹ ਵਿਚਾਰੇ ਬੇਜ਼ਬਾਨ ਪਸ਼ੂ ਇਹਨਾਂ ਚੋਂ ਚੱਕ ਚੱਕ ਕੇ ਖਾ ਰਹੇ ਨੇ, ਦੇਖੋ ਚੁਣ ਚੁਣ ਕੇ। ਆਹ ਸਾਰਾ ਤੁਸੀਂ ਹਾਲ ਦੇਖ ਲਓ ਕੀ ਹੈ ਇੱਥੇ ਡੰਗਰ ਪਸ਼ੂਆਂ ਦਾ। ਇੰਨੀਆਂ ਇੰਨੀਆਂ ਉੱਚੇ ਉੱਚੇ ਬੋਰਡ ਲਾਉਣ ਦਾ ਕੀ ਫਾਇਦਾ? ਜੇ ਆਹ ਦੇਖ ਲਓ ਬੇਜ਼ਬਾਨਾਂ ਨੇ, ਤਾਂ ਬੋਲ ਕੇ ਤਾਂ ਦੱਸ ਨਹੀਂ ਸਕਦੇ ਇਹ ਕਿਸੇ ਨੂੰ ਵੀ ਅਸੀਂ ਗੰਦਗੀ ਚੋਂ ਚੱਕ ਕੇ ਆਪਣਾ ਆਹਾਰ ਭੋਜਨ ਲੈ ਰਹੇ ਹਾਂ। ਕੀ ਹਸ਼ਰ ਕਰਿਆ ਦੇਖ ਲਓ ਤੁਸੀਂ ਆਹ ਲੋਕਾਂ ਨੇ। ਆਹ ਇੱਕ ਪਾਸੇ ਖੂਬਸੂਰਤ ਬੀੜ, ਜਿਹਨੂੰ ਅਸੀਂ ਖੂਬਸੂਰਤ ਤਾਂ ਨਹੀਂ ਹੁਣ ਕਹਿ ਸਕਦੇ, ਪਰ ਆਹ ਤੁਹਾਡੀ ਨਿਗਾਹ ਦੇ ਸਾਹਮਣੇ ਆ। ਆਹ ਦੇਖੋ ਕੀ ਹਾਲ ਕਰਿਆ। ਮੈਂ ਨਗਰ ਕੌਂਸਲ ਦੇ ਅਧਿਕਾਰੀਆਂ ਤੇ ਨਗਰ ਨਿਗਮ ਸੇਵਕਾਂ ਨੂੰ ਬੇਨਤੀ ਕਰਦਾ ਵੀ ਇਸ ਕੰਮ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ। ਆਹ ਦੇਖੋ ਕਿੱਡਾ ਵੱਡਾ ਡੰਪ ਜਿਹੜਾ ਇੱਥੇ ਬਣਾਇਆ ਗਿਆ, ਕੋਈ ਲਿਫਾਫਾ, ਕੋਈ ਕੁਛ। ਚਲੋ ਦਾਨ ਪੁੰਨ ਕਰੋ, ਪਰ ਇੱਕ ਆਪਣੀ ਮਾਨਸਿਕਤਾ ਨੂੰ ਤਾਂ ਜਾਗਰੂਕ ਰੱਖੋ ਵੀ ਘੱਟੋ ਘੱਟ ਇਹਨੂੰ ਜੋ ਦਾਨ ਪੁੰਨ ਕਰਨਾ ਹੈ, ਕਮ ਸੇ ਕਮ ਆਹ ਪਲਾਸਟਿਕ ਕੂੜਾ ਕਚਰਾ ਤਾਂ ਨਾ ਇੱਥੇ ਸਿੱਟਿਆ ਜਾਵੇ। ਦੇਖ ਲਓ ਤੁਸੀਂ ਕੀ ਹਾਲ ਕਰਿਆ ਹੋਇਆ ਇਹਨਾਂ ਨੇ ਵਿਚਾਰਿਆਂ ਦਾ ਇੱਥੇ ਬੀੜ 'ਚ ਜਾਨਵਰਾਂ ਦਾ, ਇਹ ਬਦ ਤੋਂ ਬਦਤਰ ਜ਼ਿੰਦਗੀ ਜੀ ਰਹੇ ਨੇ। ਮੈਂ ਆਸ ਕਰਦਾ ਕਿ ਤੁਸੀਂ ਪੰਕਜ ਜੀ, ਪੱਪੂ ਜੀ, ਪ੍ਰਧਾਨ ਜੀ, ਨਗਰ ਕੌਂਸਲ ਦੇ ਸਮੂਹ ਐਮਸੀ ਸਾਹਿਬਾਨ ਇਸ ਚੀਜ਼ ਵੱਲ ਗੌਰ ਕਰਨ। ਆਹ ਦੇਖੋ, ਇੱਕ ਦਿਨ ਸਫਾਈ ਨਾਲ ਹੋਣ ਵਾਲਾ ਕੰਮ ਨਹੀਂ ਹੈਗਾ, ਮੈਂ ਮੰਨਦਾ ਇਸ ਗੱਲ ਨੂੰ, ਪਰ ਇਹਦੇ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇ ਜੀ। ਬੇਨਤੀ ਹੈ ਕਿ ਆਸ ਕਰਦਾ ਕਿ ਤੁਸੀਂ ਇਹਦੇ ਵੱਲ ਧਿਆਨ ਦੇਵੋਗੇ ਤੇ ਇਸ ਕੰਮ ਨੂੰ ਸੁਚੱਜੇ ਢੰਗ ਨਾਲ ਆਪ ਵੱਲੋਂ ਕਰਵਾਇਆ ਜਾਵੇਗਾ। ਧੰਨਵਾਦ ਜੀ।